ਪਤਨੀ ਦੇ ਨਾਮ ਤੇ ਖਰੀਦੀ ਪ੍ਰਾਪਰਟੀ ਤੇ ਹੋਏਗਾ ਹੁਣ ਪੂਰੇ ਪਰਿਵਾਰ ਦਾ ਹੱਕ। ਕੋਰਟ ਨੇ ਸੁਣਾਇਆ ਅਹਿਮ ਫੈਸਲਾ। ਰਜਿਸਟਰੀ ਕਰਾਉਣ ਤੋਂ ਪਹਿਲਾਂ ਤੁਸੀਂ ਵੀ ਸੁਣ ਲਓ ਇਹ ਖਬਰ। ਹਾਂਜੀ, ਸਵਾਗਤ ਹੈ on air ਤੇ, ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ, ਤਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਫਾਇਦੇ ਦੀ ਖਬਰ। ਬਹੁਤ ਗੱਲਾਂ ਜਿਹੜੀਆਂ ਨੇ ਤੁਹਾਡੇ ਕੰਮ ਆਉਣ ਵਾਲੀਆਂ ਨੇ, ਕਿਉਂਕਿ ਬਹੁਤ ਸਾਰੇ ਸਾਡੇ ਇੰਡੀਆ ਦੇ ਵਿੱਚ ਇਦਾਂ ਸੀਨ ਹੈ ਕਿ ਜਿਨ੍ਹਾਂ ਨੇ ਕੋਈ ਪ੍ਰਾਪਰਟੀ ਲੈਣੀ ਹੈ ਤਾਂ ਹਮੇਸ਼ਾ ਜਿਹੜਾ ਔਰਤ ਦੇ ਨਾਮ ਤੇ ਪ੍ਰਾਪਰਟੀ ਲਈ ਜਾਂਦੀ ਹੈ, ਯਾਨੀ ਕਿ ਇਹ ਸ਼ੋ ਕਰ ਦਿੱਤਾ ਜਾਂਦਾ ਕਿ ਜਿਹੜੀ ਫੀਮੇਲ ਹੈ ਉਹ ਘਰੇਲੂ ਹੈ, ਕੋਈ ਵੀ ਕੰਮ ਨਹੀਂ ਕਰਦੀ ਹੈਗੀ, ਤਾਂ ਕੋਈ ਵੀ ਕਮਾਈ ਦਾ ਸਾਧਨ ਹੈ ਨਹੀਂ, ਤਾਂ ਉਹਦੇ ਨਾਂ ਤੇ ਪ੍ਰਾਪਰਟੀ ਲੈ ਲਓ ਤੇ ਰਜਿਸਟਰੀ ਦੇ ਵਿੱਚ ਜਿਹੜਾ ਖਰਚਾ ਘੱਟ ਲੱਗਦਾ, ਯਾਨੀ ਕਿ ਥੋੜਾ ਜਿਹਾ ਖਰਚਾ ਘੱਟ ਜਾਂਦਾ ਤਾਂ ਉਹਦੇ ਨਾਲ ਫਾਇਦਾ ਹੁੰਦਾ ਹੈਗਾ। ਪਰ ਦੋਸਤੋ, ਹੁਣ ਇੱਕ ਅਹਿਮ ਖਬਰ, ਇੱਕ ਨਵਾਂ ਜੋ ਰੂਲ ਹੈ, ਜੋ ਗੱਲਾਂ ਸਾਹਮਣੇ ਆਈਆਂ ਨੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹਾਂਗੇ, ਕਿਉਂਕਿ ਜਿਹੜੇ ਵੀ ਹੁਣ ਪ੍ਰਾਪਰਟੀ ਲੈਣਗੇ, ਪਤਨੀ ਦੇ ਨਾਮ ਤੇ ਕਰਾਉਣਗੇ, ਤਾਂ ਉਹ ਪ੍ਰਾਪਰਟੀ ਤੇ ਪਹਿਲਾਂ ਤਾਂ ਕਹਿੰਦੇ ਸੀ ਵੀ ਪਤਨੀ ਦਾ ਹੱਕ ਹੁੰਦਾ, ਪਰ ਹੁਣ ਪੂਰੇ ਪਰਿਵਾਰ ਦਾ ਇਹਦੇ ਉੱਪਰ ਹੱਕ ਆਊਗਾ। ਇਹ ਕਿਉਂ ਹੋਇਆ? ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਕਲੇਸ਼ ਸ਼ੁਰੂ ਹੋ ਗਏ, ਬਹੁਤ ਕੁਝ ਹੋਣਾ ਸ਼ੁਰੂ ਹੋਇਆ, ਹਨਾ? ਤਾਂ ਇਸ ਨੂੰ ਦੇਖਦਿਆਂ ਇਲਾਹਾਬਾਦ ਹਾਈ ਕੋਰਟ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਕੋਈ ਕੇਸ ਸੀ ਕੋਰਟ ਦੇ ਵਿੱਚ ਲੱਗਿਆ ਸੀਗਾ, ਜਿਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਸੁਣਾਇਆ। ਪੂਰੀ ਡਿਟੇਲ ਨਾਲ ਸਮਝਾਉਂਦੇ ਆ ਕਿ ਇਹਦੇ ਵਿੱਚ ਹੈ ਕੀ ਹੈ। ਅਕਸਰ ਅਜਿਹਾ ਹੁੰਦਾ ਵੀ ਜਦ ਵੀ ਕੋਈ ਸੰਪਤੀ ਖਰੀਦਦਾ ਹੈ ਤਾਂ ਉਹਦੀ ਰਜਿਸਟਰੀ ਘਰ ਦੀ ਔਰਤ, ਯਾਨੀ ਪੈਸਾ ਕਮਾਉਣ ਵਾਲੇ ਸ਼ਖਸ ਦੀ ਪਤਨੀ ਦੇ ਨਾਮ ਕਰਵਾ ਦਿੱਤੀ ਜਾਂਦੀ ਹੈ। ਅਜਿਹਾ ਇਸ ਲਈ ਹੈ ਕਿ ਔਰਤਾਂ ਦੇ ਨਾਮ ਸੰਪਤੀ ਕਰਾਉਣ ਤੇ ਰਜਿਸਟਰੀ ਖਰਚ ਘੱਟ ਪੈਂਦਾ। ਪਰ ਕੁਝ ਅਜਿਹੇ ਮਾਮਲੇ ਸਾਹਮਣੇ ਆਏ ਕਿ ਪਤਨੀਆਂ ਦੀ ਮਾਲਕੀ ਬਣਨ ਤੋਂ ਬਾਅਦ ਅਣਬਣ ਹੋਈ ਤੇ ਪਤੀ ਦੀ ਕਮਾਈ ਨਾਲ ਬਣੀ ਸੰਪਤੀ ਤੇ ਇਕੱਲੀ ਪਤਨੀ ਨੇ ਹੱਕ ਜਮਾ ਲਿਆ। ਅਜਿਹਾ ਹੀ ਮਾਮਲਾ ਇਲਾਹਾਬਾਦ ਉੱਚ ਅਦਾਲਤ ਦੇ ਵਿੱਚ ਸਾਹਮਣੇ ਆਇਆ, ਜਿੱਥੇ ਅਦਾਲਤ ਨੇ ਫੈਸਲਾ ਸੁਣਾਉਂਦਿਆਂ ਹੋਏ ਕਿਹਾ ਕਿ ਇੱਕ ਵਿਅਕਤੀ ਦੁਆਰਾ ਆਪਣੀ ਪਤਨੀ ਦੇ ਨਾਮ ਉੱਤੇ ਖਰੀਦੀ ਗਈ ਸੰਪਤੀ ਪਰਿਵਾਰਕ ਮੰਨੀ ਜਾਏਗੀ। ਇਸ ਕਾਰਨ ਇਹ ਹੈ ਕਿ ਪਤਨੀ ਕੋਲ ਆਮਦਨੀ ਦਾ ਕੋਈ ਸਰੋਤ ਨਹੀਂ ਹੈ। ਅਦਾਲਤ ਨੇ ਕਿਹਾ ਕਿ ਭਾਰਤੀ ਪਰਿਵਾਰਾਂ ਦੇ ਵਿੱਚ ਪਤੀਆਂ ਵੱਲੋਂ ਆਪਣੀ ਪਤਨੀ ਦੇ ਨਾਮ ਸੰਪਤੀ ਖਰੀਦਣਾ ਇੱਕ ਆਮ ਗੱਲ ਹੈ। ਇਹ ਧਾਰਾ 114 ਦੇ ਤਹਿਤ ਫੈਸਲਾ ਕੀਤਾ ਗਿਆ। ਇੱਕ ਪਤਨੀ ਦੀ ਸੰਪਤੀ ਨੂੰ ਪਰਿਵਾਰਕ ਸੰਪਤੀ ਮੰਨਣ ਦਾ ਇਹ ਫੈਸਲਾ ਅਦਾਲਤ ਨੇ ਭਾਰਤੀ ਸੰਵਿਧਾਨ ਦੀ ਧਾਰਾ 114 ਦੇ ਤਹਿਤ ਲਿਆ। ਅਦਾਲਤ ਦਾ ਕਹਿਣਾ ਹੈ ਕਿ ਧਾਰਾ 144 ਦੇ ਤਹਿਤ ਇਹ ਮੰਨਿਆ ਜਾਂਦਾ ਹੈ ਕਿ ਹਿੰਦੂ ਪਤੀ ਆਪਣੀ ਕਮਾਈ ਦੇ ਨਾਲ ਘਰ ਦੀ ਗ੍ਰਹਿਣੀ ਦੇ ਨਾਮ ਸੰਪਤੀ ਖਰੀਦਦਾ ਹੈ, ਕਿਉਂਕਿ ਆਮ ਹਾਲਾਤਾਂ ਦੇ ਵਿੱਚ ਪਤਨੀ ਦੀ ਆਮਦਨੀ ਦਾ ਕੋਈ ਸਰੋਤ ਨਹੀਂ ਹੁੰਦਾ। ਇਸ ਕਾਰਨ ਸੰਪਤੀ ਉੱਤੇ ਪਰਿਵਾਰਕ ਜੀਆਂ ਸਮੇਤ ਪਤਨੀ ਦਾ ਵੀ ਜਿਹੜਾ ਹੈ ਬਰਾਬਰ ਹੱਕ ਹੋਏਗਾ। ਤਾਂ ਇਹ ਕੁਝ ਗੱਲਾਂ ਨੇ ਜੋ ਕੁਝ ਬਦਲਾਅ ਕੀਤੇ ਗਏ ਨੇ, ਕਿਉਂਕਿ ਬਹੁਤ ਇਸ਼ੂਜ਼ ਵੇਖਣ ਨੂੰ ਮਿਲੇ ਨੇ। ਤਾਂ ਕਿਸੇ ਔਰਤ ਦੇ ਨਾਮ ਤੇ, ਜਿਵੇਂ ਆਪਣੀ ਪਤਨੀ ਦੇ ਨਾਮ ਤੇ ਕੋਈ ਵੀ ਕਰਾ ਦਿੰਦਾ ਹੈ ਪ੍ਰਾਪਰਟੀ, ਰਜਿਸਟਰੀ ਕਰਾ ਦਿੰਦਾ ਹੈ, ਤਾਂ ਉਸ ਤੋਂ ਬਾਅਦ ਲੜਾਈਆਂ ਹੋਈਆਂ, ਤਾਂ ਕਈ ਤਾਂ ਪ੍ਰਾਪਰਟੀਆਂ ਲੈ ਕੇ ਭੱਜੀਆਂ ਵੀ, ਬਹੁਤ ਕੁਝ ਹੋਇਆ, ਪਰਿਵਾਰਕ ਕਲੇਸ਼ ਵੀ ਦੇਖਣ ਨੂੰ ਮਿਲੇ, ਜਿਸ ਨੂੰ ਲੈ ਕੇ ਇੱਕ ਕੇਸ ਜਿਹੜਾ ਆਇਆ ਸੀਗਾ। ਤਾਂ ਇਹ ਦੇਖਦਿਆਂ ਹੋਇਆਂ ਅਦਾਲਤ ਦੇ ਵੱਲੋਂ, ਇਲਾਹਾਬਾਦ ਹਾਈ ਕੋਰਟ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਜੋ ਸੰਪਤੀ ਹੈ, ਜੋ ਰਜਿਸਟਰੀ ਤੁਸੀਂ ਆਪਣੀ ਪਤਨੀ ਦੇ ਨਾਮ ਤੇ ਕਰਾਉਂਦੇ ਹੋ, ਤੇ ਇਕੱਲੀ ਪਤਨੀ ਦਾ ਨਹੀਂ ਬਲਕਿ ਪੂਰੇ ਪਰਿਵਾਰ ਦਾ ਹੱਕ ਹੋਏਗਾ।